ਕਿ ਜਿਹੜਾ ਮਜੀਠਾ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ 23-24 ਜਿਹੜੀਆਂ ਮੌਤਾਂ ਹੋਈਆਂ ਨੇ, ਉਹਦੇ ਬਾਰੇ ਜਿਹੜੀ ਮੈਂ ਗੱਲਬਾਤ ਕਰਨੀ ਹੈ। ਇੱਕ ਪਾਸੇ ਆਪਾਂ ਰੋਜ਼ ਹੀ ਦੇਖਦੇ ਹਾਂ, ਸਰਕਾਰ ਜਿਹੜੀ ਬਹੁਤ ਵੱਡੇ ਵੱਡੇ ਡਰਾਮੇ ਕਰਦੀ ਆ, ਅਸੀਂ ਨਸ਼ਾ ਬੰਦ ਕਰ ਰਹੇ ਹਾਂ ਜੀ, ਅਸੀਂ ਚਿੱਟਾ ਬੰਦ ਕਰਤਾ ਜੀ, ਅਸੀਂ ਘਰ ਢਾਤੇ ਜੀ, ਅਸੀਂ ਉਹ ਕਰਤਾ ਜੀ, ਅਸੀਂ ਆਹ ਕਰਤਾ। ਰੋਜ਼ ਹੀ ਆਪਾਂ ਜਿਹੜੇ ਡਰਾਮੇ ਸੁਣਦੇ ਹਾਂ। ਪਰ ਇੱਕ ਪਾਸੇ ਜਿਹੜੀ ਇਹ ਸਰਕਾਰ ਆ ਜਿਹੜੀ ਆਪ ਨਸ਼ੇ ਨੂੰ ਵਰਤਾ ਰਹੀ ਆ, ਆਪ ਪਿੰਡਾਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਦੋ ਦੋ ਠੇਕੇ ਖੋਲ੍ਹ ਕੇ ਇਹ ਜ਼ਹਿਰੀਲੀ ਸ਼ਰਾਬ ਸਰਕਾਰ ਆਪ ਵੇਚ ਰਹੀ ਆ। ਜਿਹੜੀ ਹੁਣ ਸ਼ਰਾਬ ਵੇਚ ਰਹੀ ਆ ਇਹ, ਹੁਣ ਇਹਦੇ ਨਾਲ ਜਿਹੜੀ ਮੌਤਾਂ ਕੋਈ ਜਿਹੜੀ ਮਜੀਠੇ ਦੇ ਵਿੱਚ ਹੋਈ ਆ, ਕੋਈ ਪਹਿਲੀ ਵਾਰ ਥੋੜ੍ਹਾ ਮੌਤਾਂ ਹੋਈਆਂ ਨੇਗੀਆਂ। ਇਹ ਤਾਂ ਪਹਿਲਾਂ ਸੰਗਰੂਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਮੋਗੇ ਦੇ ਵਿੱਚ ਕਿੰਨੀਆਂ ਥਾਵਾਂ ਦੇ ਉੱਪਰ ਜਿਹੜੀਆਂ ਇਹ ਮੌਤਾਂ ਜਿਹੜੀਆਂ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਨੇਗੀਆਂ, ਕਿੰਨੇ ਥਾਵਾਂ ਦੇ ਉੱਪਰ ਮੌਤਾਂ ਹੋਈਆਂ ਨੇਗੀਆਂ। ਸ਼ਰਾਬ ਤੁਹਾਨੂੰ ਪਤਾ ਕਿ ਨਰਕਾਂ ਦੀ ਨਾਨੀ ਹੈ। ਹੁਣ ਸਾਰੇ ਲੀਡਰ, 95% ਲੋਕ ਸ਼ਰਾਬ ਪੀਂਦੇ ਨੇਗੇ। ਮੈਂ ਕਹਿਣਾ ਸ਼ਰਾਬ ਨਹੀਂ ਪੀਣੀ ਚਾਹੀਦੀ। ਮੇਰੀ ਨੌਜਵਾਨਾਂ ਨੂੰ ਇਹ ਬੇਨਤੀ ਵੀ ਹੈ ਵੀ ਨਸ਼ੇ ਤੋਂ ਜਿੰਨਾ ਕੁ ਬਚ ਸਕਦੇ ਹਾਂ ਅਸੀਂ ਬਚੀਏ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਕਿ ਜੇਕਰ ਇਹ ਨਸ਼ਾ, ਚਿੱਟਾ ਨਸ਼ਾ, ਇਹਨੇ ਪੰਜਾਬ ਦੇ ਨੌਜਵਾਨਾਂ ਦੇ ਕਿੰਨੇ ਸਿਵੇ ਬਾਲ ਤੇ, ਸ਼ਰਾਬ ਨੇ ਕਿੰਨਿਆਂ ਦੇ ਫੇਫੜੇ ਫੇਲ ਹੋ ਗਏ, ਕਿੰਨੀਆਂ ਜਿਹੜੀਆਂ ਕੁੜੀਆਂ ਦੇ ਘਰ ਉੱਜੜ ਗਏ, ਕਿੰਨੇ ਐਕਸੀਡੈਂਟ ਹੋ ਗਏ ਸ਼ਰਾਬ ਦੇ ਨਾਲ। ਤੇ ਇਸ ਤੋਂ ਬਾਅਦ ਜਿਹੜੀ ਨੈਕਸਟ ਤੁਸੀਂ ਦੇਖਿਆ ਹੀ ਆ ਵੀ ਇਹ ਜਿਹੜੀ ਕਿ ਤੁਸੀਂ ਕਿੰਨੀਆਂ ਮੌਤਾਂ ਦੇਖੀਆਂ ਨੇਗੀਆਂ। ਪਰ ਇੱਕ ਮੈਂ ਗੱਲ ਕਰਦਾ ਹੁੰਦਾ ਕਿ ਜੇਕਰ ਪੰਜਾਬ ਦੇ ਵਿੱਚ ਖ+ਖ+ਸ ਦੀ ਖੇਤੀ ਹੋ ਜੇ, ਇਹ ਕਿੰਨੀ ਲਾਹੇਵੰਦ ਹੈ, ਕਿੰਨੀ ਲਾਹੇਵੰਦ ਆ। ਕਿਸਾਨ ਅਮੀਰ ਹੋਊ, ਮਜ਼ਦੂਰ ਅਮੀਰ ਹੋਊਗਾ, ਸਰਕਾਰ ਨੂੰ ਆਮਦਨ ਹੋਊ। ਜਿਹੜੀ ਸਰਕਾਰ ਕਹਿੰਦੇ ਸਾਨੂੰ ਆਮਦਨ ਸਭ ਤੋਂ ਵੱਧ ਇਹ ਤੋਂ ਐਕਸਾਈਜ਼ ਮਹਿਕਮੇ ਤੋਂ ਹੁੰਦੀ ਆ, ਸਰਕਾਰ ਨੂੰ ਕਿੰਨੀ ਆਮਦਨ ਹੋਊਗੀ? ਸ਼ਰਾਬ ਦੇ ਠੇਕੇ ਬੰਦ ਕਰੇ ਤੇ ਭੁੱਕੀ ਅਫੀਮ ਦੇ ਠੇਕੇ ਖੋਲ੍ਹ ਲਏ। ਇਹਦੇ ਵਿੱਚ ਅਗਲੀ ਗੱਲ, ਮੈਨੂੰ ਕਈ ਲੋਕ ਮੇਰਾ ਇਹਦਾ ਵਿਰੋਧ ਵੀ ਕਰਨ ਲੱਗ ਜਾਂਦੇ ਨੇ ਵੀ ਤੂੰ ਨਸ਼ਾ ਪ੍ਰਮੋਟ ਕਰਦਾ। ਬਾਈ, ਮੈਂ ਕਹਿਣਾ ਪੰਜਾਬ ਦਾ ਨੌਜਵਾਨ ਕੋਈ ਵੀ ਮੂੰਹ ਤੇ ਨਸ਼ਾ ਨਾ ਧਰੇ, ਪਰ ਇਹਦੇ ਨਾਲ ਕਿਸੇ ਬੰਦੇ ਦੀ ਮੌਤ ਨਹੀਂ ਹੋਈ ਅੱਜ ਤੱਕ, ਕੋਈ ਬੰਦਾ ਬਿਮਾਰ ਨਹੀਂ ਹੋਇਆ ਤੇ ਕਿਸੇ ਨਾਲ ਅਫੀਮ ਖਾਣ ਦੇ ਨਾਲ ਕੋਈ ਐਕਸੀਡੈਂਟ ਨਹੀਂ ਹੋਇਆ ਅੱਜ ਤੱਕ ਦੇਖਿਆ ਮੈਂ। ਇਸ ਕਰਕੇ ਮੈਂ ਚਾਹੁੰਦਾ ਵੀ ਇਹ ਸ਼ਰਾਬ ਸਾਰੇ ਪਿੰਡਾਂ ਦੇ ਵਿੱਚ ਠੇਕੇ ਬੰਦ ਹੋਣ ਸ਼ਰਾਬ ਦੇ, ਤੇ ਜੇ ਖੋਲ੍ਹਣੇ ਆ ਤਾਂ ਇੱਧਰ ਧਿਆਨ ਦਿਓ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਇਹ ਜਿਹੜੀ ਸ਼ਰਾਬ ਤੋਂ ਭਾਈ ਜਿੰਨਾ ਬਚ ਸਕਦੇ ਹੋ ਬਚੋ। ਮੈਂ ਕਲਾਕਾਰਾਂ ਨੂੰ ਵੀ ਕਹਿਣਾ ਹੁੰਦਾ ਵੀ ਰੋਜ਼ ਹੀ ਤੁਸੀਂ ਅਫੀਮ ਤੇ ਗਾਣੇ ਕੱਢੀ ਜਾਂਦੇ ਹੋ, ਅਫੀਮ ਤੇ ਗਾਣੇ ਵੀ ਕੱਢਣੇ ਬੰਦ ਕਰੋ। ਪਰ ਗੱਲ ਸਮਝਣ ਵਾਲੀ ਇਹ ਆ ਕਿ ਜਿਹੜੇ ਨਸ਼ੇ ਨੇਗੇ, ਇਹ ਜਿਹੜੀ ਸ਼ਰਾਬ ਆ, ਸ਼ਰਾਬ ਨੇ ਕਿੰਨੇ ਲੋਕਾਂ ਦੇ ਘਰ ਪੱਟਤੇ ਤੇ ਕਿੰਨਾ ਜਿਹੜਾ ਕਿ ਬਹੁਤ ਮਾੜੀ ਸਾਬਤ ਹੋਈ ਆ। ਰੋਜ਼ ਹੀ ਦੇਖਦੇ ਆ ਵੀ ਕਿੰਨੀਆਂ ਲੜਾਈਆਂ, ਕਿੰਨਿਆਂ ਦੇ ਸਿਰ ਪਾੜਦੇ ਨੇਗੇ ਹਸਪੀਟਲਾਂ ਦੇ ਵਿੱਚ। ਆਥਣੇ ਤੁਸੀਂ ਸ਼ਾਮ ਨੂੰ ਦੇਖ ਲਿਓ, ਹਰੇਕ ਜ਼ਿਲ੍ਹੇ ਦੇ ਵਿੱਚ ਪੰਜ ਚਾਰ ਜਿਹੜੀਆਂ ਲੜਾਈਆਂ ਨੇਗੀਆਂ ਸ਼ਰਾਬ ਵਾਲੀਆਂ ਰਾਤ ਨੂੰ ਜਾਂਦੀਆਂ ਨੇਗੀਆਂ, ਦੋ ਚਾਰ ਐਕਸੀਡੈਂਟ ਸ਼ਰਾਬ ਹੋਣ ਕਰਕੇ ਵੀ ਕਰਕੇ ਜਾਂਦੇ ਨੇਗੇ। ਇਸ ਕਰਕੇ ਇਹ ਜਿਹੜੀ ਸ਼ਰਾਬ ਦੇ ਨਾਲ ਜਿੰਨੀਆਂ ਵੀ ਮੌਤਾਂ ਹੋਈਆਂ ਨੇਗੀਆਂ, ਸਰਕਾਰ ਆਪ ਵੇਚ ਰਹੀ ਆ। ਹਰਪਾਲ ਚੀਮਾ ਜਿਹੜਾ ਐਕਸਾਈਜ਼ ਮੰਤਰੀ ਹੈ, ਇਹਨੂੰ ਘੱਟੋ ਘੱਟ ਇੱਥੇ ਇਹਨੂੰ ਅਸਤੀਫਾ ਦੇਣਾ ਚਾਹੀਦਾ। ਬਹੁਤ ਵੱਡਾ ਜਿਹੜਾ ਬਰਬਾਦੀ ਦਾ ਕਾਰਨ ਬਣੀ ਹੋਈ ਆ। ਤੇ ਸਾਰੇ ਲੋਕ, ਸਾਰੇ ਨੌਜਵਾਨ ਇਸ ਗੱਲ ਵੱਲ ਧਿਆਨ ਦਿਓ ਭਰਾਵੋ, ਨਸ਼ੇ ਛੱਡੋ ਤੇ ਆਪਣਾ ਜਿਹੜਾ ਕਿ ਕੋਹੜ ਵੱਢੋ। ਇਹ ਤੁਹਾਨੂੰ ਬੇਨਤੀ ਹੈ, ਜਿੰਨੇ ਵੀ ਤੁਸੀਂ ਭਰਾ ਮੇਰੀ ਇਸ ਗੱਲਬਾਤ ਨੂੰ ਸੁਣਦੇ ਹੋ, ਵੱਧ ਤੋਂ ਵੱਧ ਇਸ ਨਸ਼ਿਆਂ ਤੋਂ ਤੋਬਾ ਕਰੀਏ।